ਸੋ ਸਰਪੰਚ ਸਾਹਿਬ ਨੂੰ ਜਦੋਂ ਵੀ ਕੋਈ ਕੰਮ ਕਹਿ ਦਈਏ, ਭਾਵੇਂ ਦਿਨ ਹੋਵੇ ਰਾਤ ਹੋਵੇ, ਤੇ ਬਲਜਿੰਦਰ ਭਾਈ ਉਦੋਂ ਹੀ ਭਰਾ ਬਣ ਕੇ ਆ ਜਾਂਦੇ ਆਏ। ਸੋ ਇਹੋ ਜਿਹੇ ਯਾਰ ਹੋਣੇ ਚਾਹੀਦੇ ਆ। ਦੁੱਕੀ ਟਿੱਕੀ ਕੀ ਕਰਨੀ, ਜੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਚੰਗੇ ਮਾੜੇ ਸੱਜਣ ਕਦੇ ਨਹੀਂ ਭੁੱਲਦੇ, ਨਿਜ਼ਾਮਪੁਰੀ ਕੰਡੇ ਹੁੰਦੇ ਨਾਲ ਫੁੱਲ ਦੇ। ਚੰਗੇ ਮਾੜੇ ਸੱਜਣ ਕਦੇ ਨਹੀਂ ਭੁੱਲਦੇ, ਨਿਜ਼ਾਮਪੁਰੀ ਕੰਡੇ ਹੁੰਦੇ ਨਾਲ ਫੁੱਲ ਦੇ। ਕਾਲਿਆਂ ਨੀ ਯਾਰੀ ਵਿੱਚ ਧੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਬਸ, ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਯਾਰ ਹੋਵੇ ਇੱਕ ਬਸ ਪੱਕਾ ਹੋਣਾ ਚਾਹੀਦਾ। ਮਨ ਨੀਵਾਂ ਤੇ ਉੱਚੀ ਸਾਡੀ ਮੱਤ ਨੇ, ਫੈਨ ਦੁਨੀਆ ਕਰਾਉਣੀ ਤੇਰੇ ਜੱਟ ਨੇ। ਮਨ ਨੀਵਾਂ ਤੇ ਉੱਚੀ ਸਾਡੀ ਮੱਤ ਨੇ, ਫੈਨ ਦੁਨੀਆ ਕਰਾਉਣੀ ਤੇਰੇ ਜੱਟ ਨੇ। ਥੋੜੇ ਚਿਰ ਵਿੱਚ ਛਿੱਕਾ ਜੱਗ ਤੇ ਚਲਾਵਾਂਗੇ, ਸਾਰੇ ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਵਾਂਗੇ। ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਵਾਂਗੇ। ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਵਾਂਗੇ। ਅਸੀਂ ਨਸ਼ਿਆਂ ਦੇ ਮਿੱਤਰ ਆਏ ਗਾਹਕ ਨਹੀਂ, ਬਸ ਇੱਕ ਨਸ਼ਾ ਸਾਨੂੰ ਉਹਦੇ ਨਾਮ ਦਾ। ਮਾੜੇ ਦਿਨ ਬਹੁਤ ਗਿੱਲ ਨੇ ਵੇਖ ਲਏ, ਮੁੱਲ ਹੌਲੀ ਹੌਲੀ ਪਊ ਗੁਰਨਾਮ ਦਾ। ਅਸੀਂ ਨਸ਼ਿਆਂ ਦੇ ਮਿੱਤਰ ਆਏ ਗਾਹਕ ਨਹੀਂ, ਬਸ ਇੱਕ ਨਸ਼ਾ ਸਾਨੂੰ ਉਹਦੇ ਨਾਮ ਦਾ। ਮਾੜੇ ਦਿਨ ਬਹੁਤ ਸ਼ਹਿਰੀ ਨੇ ਵੇਖ ਲਏ, ਮੁੱਲ ਹੌਲੀ ਹੌਲੀ ਪਊ ਗੁਰਨਾਮ ਦਾ। ਕਹੇ ਸ਼ਹਿਰੀ ਸਭਰਾ ਸੱਚੀਆਂ ਸੁਣਾਵਾਂਗੇ, ਸਾਰੇ ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਂ। ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਵਾਂਗੇ। ਕੱਢ ਦੂੰਗਾ ਵਹਿਮ ਜਿਹਦਾ ਹੋ ਗਿਆ ਮੈਂ ਕਾਇਮ, ਥੋੜੇ ਸਮੇਂ ਵਿੱਚ ਫੈਨ ਦੁਨੀਆ ਕਰਾਵਾਂਗੇ।